ਪੁੱਤ।
ਹਾਂ ਮਾਂ।
ਕੀ ਕੀ ਰੌਲਾ ਜਿਹਾ ਪਾਈ ਜਾਂਦੀ ਸੀ ਤੂੰ?
ਮੈਂ
ਉਰੇ ਆ ਪਹਿਲਾਂ ਤਾਂ ਮੇਰੇ ਕੋਲ।
ਕੁਛ ਨਹੀਂ ਸੀ।
ਕੀ ਕਹਿੰਦੀ ਸੀ ਪੁੱਤ ਤੂੰ ਆਪਦੀ ਦਾਦੀ ਨੂੰ?
ਮੈਂ ਤਾਂ ਦਾਦੀ ਨੂੰ ਕੁਛ ਨਹੀਂ ਕਹਿੰਦੀ ਸੀ, ਵੀਹ ਰੁਪਏ ਮੰਗੇ ਸੀ, ਸਕੂਲ ਦਾ ਸਮਾਨ ਲੈ ਕੇ ਆਉਣਾ ਸੀ, ਉਹ ਵੀ ਉਹਨੇ ਮੱਚ ਕੇ ਦਿੱਤੇ ਆ। ਐ ਨਹੀਂ ਪਤਾ ਸਮਾਨ ਹੋਊਗਾ ਵੀ ਕਿ ਨਾ।
ਨਾ ਪੁੱਤ, ਐ ਨਾ ਬੋਲਿਆ ਕਰ, ਤੇਰੀ ਦਾਦੀ ਹੈਗੀ। ਫਿਰ ਤੈਨੂੰ ਪਤਾ ਹੈ, ਤੂੰ ਜਿੰਨਾ ਬੋਲਦੀ ਐ ਸਾਰਾ ਗੁੱਸਾ ਮੇਰੇ ਤੇ ਹੀ ਲੈਂਦਾ ਹੈਗਾ।
ਮੰਮੀ, ਤੂੰ ਮੇਰੀ ਗੱਲ ਸੁਣ, ਮੈਂ ਫੋਨ ਤੇ ਦੇਖਿਆ ਸੀ, ਹੁਣ ਤਾਂ ਜਿਹੜੀਆਂ ਨੂੰਹਾਂ ਨੇ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਸੱਸਾਂ ਨੂੰ ਚੰਡ ਕੇ ਰੱਖਦੀਆਂ ਨੇ, ਤੂੰ ਵੀ ਚੰਡ ਕੇ ਰੱਖਿਆ ਕਰ।
ਪੁੱਤ, ਕਿੱਥੋਂ ਚੰਡ ਕੇ ਰੱਖਾਂ? ਤੇਰਾ ਡੈਡੀ ਤੈਨੂੰ ਪਤਾ ਹੀ ਹੈ।
ਤੂੰ ਤਾਂ ਮੈਨੂੰ ਦੱਸਣ ਨਹੀਂ ਦਿੰਦੀ ਡੈਡੀ ਨੂੰ, ਹੂੰ, ਮੈਂ ਤਾਂ ਦੱਸ ਦਿਆ ਕਰਾਂ।
ਪੁੱਤ, ਡੈਡੀ ਨੂੰ ਦੱਸੇਂਗੀ? ਪੁੱਤ ਤਾਂ ਇਸੇ ਦਾ ਹੀ ਹੈ। ਤੈਨੂੰ ਲੱਗਦਾ ਵੀ ਡੈਡੀ ਆਪਣੀ ਗੱਲ ਸੁਣੂਗਾ?
ਚਾਹੇ ਪੁੱਤ ਇਸ ਦਾ ਉਹ ਚਾਹੇ ਪੁੱਤ ਇਹਦਾ ਹੋਵੇ, ਮੈਂ ਵੀ ਤਾਂ ਉਹਦਾ ਪੁੱਤ ਹੀ ਆ।
ਹਾਂ ਪੁੱਤ, ਹੈ ਤਾਂ ਤੂੰ ਸਾਡਾ ਪੁੱਤ ਹੀ, ਪਰ ਕੀ ਕਰੀਏ ਪੁੱਤ, ਤੇਰੀ ਦਾਦੀ ਦਾ ਸੁਭਾਅ ਹੀ ਇਹੋ ਜਿਹਾ। ਹੁਣ ਤੇਰਾ ਡੈਡੀ ਪਰਦੇਸਾਂ 'ਚ ਬੈਠਾ ਹੈ। ਜੇ ਆਪਾਂ ਉਹਨੂੰ ਕੋਈ ਗੱਲ ਦ-
ਜੇ ਤੂੰ ਮੈਨੂੰ ਦੱਸਣ ਨਹੀਂ ਦਿੰਦੀ ਜੀ, ਹੁਣ ਮੈਂ ਦੱਸ ਦਾਂਦੀ ਨਾ, ਹੁਣ ਤਾਂ ਦਾਦੀ ਬਸ ਉਹੀ ਬਸ।
ਨਾ ਮੇਰਾ ਪੁੱਤ, ਇਹੋ ਜਿਹਾ ਕੰਮ ਨਾ ਕਰੀ, ਤੇਰੇ ਡੈਡੀ ਨੂੰ ਨਾ ਕਦੇ ਵੀ ਦੱਸੀ। ਉਹ ਉੱਥੇ ਪਰਦੇਸਾਂ 'ਚ ਬੈਠਾ ਕੀ ਕਰੂਗਾ, ਨਾਲੇ ਘਰੇ ਕਲੇਸ਼ ਪੈ ਜੂ। ਚੱਲ ਜਿਵੇਂ ਕਿਵੇਂ ਲੰਘਦੀ ਐ, ਸੋਹਣੀ ਲੰਘੀ ਜਾਂਦੀ ਐ। ਮੇਰਾ ਪੁੱਤ ਬਣ ਕੇ ਐ ਨਾ ਬੋਲਿਆ ਕਰ, ਠੀਕ ਐ ਤੂੰ?
ਆਪਣੀ ਤਾਂ ਸੋਹਣੀ ਲੰਘਦੀ ਨੀ, ਮਾੜੀ ਵੀ ਲੰਘਦੀ ਆਪਣੀ ਤਾਂ। ਉਹ ਦਾਦੀ ਹੈ ਜਿਹੜੀ ਮੇਰੇ ਡੈਡੀ ਦੇ ਪੈਸਿਆਂ ਤੇ ਐਸ ਕਰਦੀ ਆ।
ਚੱਲ ਕੋਈ ਨਾ ਪੁੱਤ ਬਣ ਕੇ ਤੂੰ ਦਾਦੀ ਮੂਹਰੇ ਇੰਨਾ ਨਾ ਬੋਲਿਆ ਕਰ। ਮੈਂ ਕੰਮ ਧੰਦਾ ਕਰ ਲਾਂ ਕੋਈ, ਠੀਕ ਐ?
ਠੀਕ ਹੈ। ਓਏ ਮੰਮੀ ਵੀ ਦਾਦੀ ਦੇ ਇਸ਼ਾਰਿਆਂ ਤੇ ਨੱਚੀ ਜਾਂਦੀ ਆ। ਆਈ ਨਹੀਂ ਮੜਾ ਕਰ।
ਲੈ ਭਾਂਡੇ ਜੇ ਰਹਿ ਗਏ ਚਾਰ ਕੁ, ਧੋ ਹੀ ਦੇਵਾਂ, ਨਹੀਂ ਤਾਂ ਫੇਰ ਮਾਂ ਪਤਾ ਨਹੀਂ ਕੀ ਕੁਛ ਬੋਲੂਗੀ। ਹੁਣ ਤਾਂ ਧੁੱਪ ਵੀ ਬਹੁਤ ਹੋਈ ਪਈ ਐ, ਛਾਵੇਂ ਵੀ ਛਾਂ ਨਹੀਂ ਕਿਤੇ। ਹਾਂ ਆ ਗਈ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਿਵੇਂ ਹੋ ਮੰਮੀ, ਠੀਕ ਹੋ?
ਪੁੱਤ, ਆਹ ਧੁੱਪੇ ਹੀ ਲੱਗੀ ਪਈ ਆ ਭਾਂਡੇ ਧੋਣ।
ਮੰਮੀ, ਧੁੱਪ ਦਾ ਤੁਹਾਨੂੰ ਪਤਾ ਚੜ੍ਹਦੀ ਉਹ ਆ ਜਾਂਦੀ ਐ।
ਸੰਦੇਹਾ ਕਰ ਲਿਆ ਕਰ ਮਾੜਾ ਮੋਟਾ, ਨਹੀਂ ਉੱਥੇ ਛਾਵੇਂ ਮਾਂਜ ਲੈਂਦੀ।
ਉਹ ਮੰਮੀ ਮੈਨੂੰ ਐ ਹੋ ਗਿਆ। ਚੱਲ ਮੰਮੀ ਕੋਈ ਨਾ, ਤੁਸੀਂ ਵੀ ਧੁੱਪੇ ਖੜ ਗਏ ਜੇ, ਪਹਿਲਾਂ ਸ਼ਾਮੇ ਬਹਿ ਕੇ ਗੱਲਾਂ ਕਰਦੇ ਆ ਜਾਓ।
ਕੋਈ ਨਾ। ਆ ਜਾ। ਲੈ ਦੱਸ, ਸੱਸ ਪਤਾ ਨਹੀਂ ਕਿੱਥੇ ਆ, ਨਾ ਘਰੇ ਕੋਈ ਦੀਂਦਾ। ਮੇਰੀ ਤਾਂ ਜਵਾਕੜੀ ਕੱਲੀ ਹੋਈ ਭਾਂਡੇ ਮਾਂਜੀ ਜਾਂਦੀ ਆ ਬੈਠੀ, ਉਹ ਵੀ ਧੁੱਪੇ। ਸੱਸ ਮਾੜਾ ਮੋਟਾ ਕੰਮ ਹੀ ਨਹੀਂ ਕਰਾਉਂਦੀ ਹੈਗੀ। ਹੈਂ, ਭਲਾਈ ਔਖੀ ਲੱਗਦੀ ਹੈ।
ਮੰਮੀ, ਹਲੋ ਪਾਣੀ ਪੀ ਲਓ।
ਤੇ ਲੈ ਪੁੱਤ।
ਕੀ ਇਕੱਲੇ ਹੀ ਗੱਲਾਂ ਜੀਆਂ ਮਾਰੀ ਜਾਂਦੇ ਹੋਗੇ?
ਮੈਂ ਤਾਂ ਤੇਰੇ ਕੰਨੀ ਦੇਖੀ ਜਾਂਦੀ ਸੀ ਪੁੱਤ।
ਵੀ ਆ ਕੱਲੀ ਕੋਈ ਕੰਮ ਜੇ ਕਰਦੀ ਫਿਰਦੀ ਆਂ ਦੁਪਹਿਰੇ।
ਮੰਮੀ, ਤੁਸੀਂ ਤਾਂ ਉਹੀ ਟੈਨਸ਼ਨ ਕਰੀ ਜਾਂਦੇ ਹੋ, ਕੱਲੀ ਵਾਲੀ ਗੱਲ ਨਹੀਂ ਗੀ। ਮੇਰੀ ਮੰਮੀ ਮੇਰੇ ਨਾਲ ਕੰਮ ਕਰਾ ਕੇ ਗਈ ਸੀ। ਆ ਤਾਂ ਬਸ ਦੋ ਕੁ ਭਾਂਡੇ ਸੀ। ਮ- ਮੰਮੀ ਕਿਸੇ ਦੇ ਘਰੇ ਗਈ ਐ, ਕੋਈ ਨਾ ਆਜੂ, ਕੰਮ ਸੀਗਾ ਤੇ ਮੈਂ ਆਖਿਆ ਵੀ ਚੱਲ ਹਨਾ ਹੁਣ ਮਾਂਜ ਹੀ ਦਿੰਨੀ ਆਂਗੀ, ਦੋ ਭਾਂਡੇ ਹੈਗੇ।
ਹੁਣ ਕਿੱਥੇ ਗਈ ਆ? ਉਹਨੂੰ ਵੀ ਛੱਡ ਕੇ ਪੁੱਤ ਜਾਣਾ ਨਹੀਂ ਚਾਹੀਦਾ ਜਦੋਂ ਤੂੰ ਕੱਲੀ ਘਰੇ ਆ।
ਕੋਈ ਨਾ ਮੰਮੀ, ਐਵੇਂ ਟੈਨਸ਼ਨ ਨਾ ਲਵੋ। ਤੁਹਾਨੂੰ ਪਤਾ ਹੈ ਫਿਰ ਹੁਣ ਕਬੀਲਦਾਰ ਬੰਦੇ ਨੂੰ ਸਾਰੇ ਪਾਸੇ ਜਾਣਾ ਪੈਂਦਾ ਹੈ। ਹੁਣ ਮੂਹਰੇ ਮੇਰੀ ਮੰਮੀ ਹੋਏਗੀ, ਕੋਈ ਜ਼ਰੂਰੀ ਕੰਮ ਸੀ ਉਹ ਤਾਂ ਗਈ ਹੈ, ਨਹੀਂ ਤਾਂ ਉਹ ਉਹ ਤਾਂ ਮੇਰਾ ਇੱਕ ਬਿੰਦ ਦਾ ਵਸਾਹ ਨਹੀਂ ਕਰਦੀ ਗੀ।
ਮੈਨੂੰ ਨਹੀਂ ਲੱਗਦਾ ਪੁੱਤ ਜਿਵੇਂ ਤੂੰ ਦੱਸਦਾ ਵੀ ਤੇਰੇ ਨਾਲ ਕੰਮ ਕਰਾਉਂਦੀ ਹੋਊਗੀ।
ਨਹੀਂ ਮੰਮੀ, ਮੈਂ ਉਦਾਸ ਨਹੀਂ, ਮੈਂ ਉਦਾਸ ਕਿੱਥੋਂ ਆ? ਬਾਕੀ ਤੁਹਾਨੂੰ ਪਤਾ ਹੀ ਆ ਮੰਮੀ, ਫਿਰ ਐਂ ਤਾਂ ਮਾੜਾ ਮੋਟਾ ਹੁੰਦਾ ਹੀ ਆ। ਤੁਹਾਨੂੰ ਪਤਾ ਤੁਹਾਡਾ ਜਮਾਈ ਬਾਹਰ ਬੈਠਾ ਹੈਗਾ, ਬਸ ਮੈਨੂੰ ਤਾਂ ਉਸੇ ਦੀ ਹੀ ਸੋਚ ਜੀ ਰਹਿੰਦੀ ਹੈਗੀ। ਮੰਮੀ ਕਹਣੀ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ, ਮੰਮੀ ਤਾਂ ਮੈਨੂੰ ਸੱਸ ਦੇ ਰੂਪ 'ਚ ਦੁਬਾਰੇ ਮਾਂ ਮਿਲ ਗਈ।
ਉਹਦਾ ਫੋਨ ਫੋਨ ਆਉਂਦਾ ਪੁੱਤ ਤੈਨੂੰ?
ਹਾਂ ਮੰਮੀ, ਕਰ ਲਾਂਦਾ ਹੁੰਦਾ ਫੋਨ, ਵਧੀਆ ਠੀਕ ਠਾਕ ਹੈਗਾ ਉਹ ਵੀ। ਕੋਈ ਨਾ, ਤੁਸੀਂ ਸੋਚ ਨਾ ਕਰਿਆ ਕਰੋ।
ਅੱਛਾ। ਸੋਚ ਤਾਂ ਪੁੱਤ ਮਾਵਾਂ ਨੂੰ ਹੁੰਦੀ ਹੋਈ ਐ।
ਹਾਂ, ਉਹ ਤਾਂ ਗੱਲ ਸਹੀ ਹੈ ਮੰਮੀ। ਬਾਕੀ ਕੋਈ ਨਾ, ਜੇ ਕੋਈ ਦੁੱਖ ਤਕਲੀਫ ਹੋਊ ਮੈਂ ਸੋਨੂੰ ਹੀ ਦੱਸੂ, ਹੋਰ ਮੇਰਾ ਹੈ ਵੀ ਕੌਣ ਹੈ? ਉਹ ਤਾਂ ਪਰਦੇਸਾਂ 'ਚ ਬੈਠਾ ਹੈਗਾ।
ਵਿੱਚ ਪੁੱਤ ਧੀਆਂ ਦੱਸਦੀਆਂ ਨਹੀਂ, ਮਾਵਾਂ ਨੂੰ ਤੰਗ ਨਹੀਂ ਕਰਦੀਆਂ।
ਨਹੀਂ ਨਹੀਂ ਮੰਮੀ, ਤੁਸੀਂ ਮੇਰੇ ਵਾਲੀ ਸੋਚ ਨਾ ਕਰੋ। ਬਾਕੀ ਮੰਮੀ ਆਜੂ, ਸੋਨੂੰ ਪਤਾ ਹੀ ਲੱਗ ਜੂ ਮੈਨੂੰ ਕਿਵੇਂ ਰੱਖਦੀ ਹੈ। ਉਹ ਤਾਂ ਬਸ।
ਮੈਨੂੰ ਤੇਰੀ ਸੱਸ ਦਾ ਸੁਭਾਅ ਮੈਨੂੰ ਥੋੜਾ ਜਿਹਾ ਵਧੀਆ ਨਹੀਂ ਲੱਗਦਾ।
ਮੰਮੀ, ਉਹ ਨਾ ਮੂੰਹ ਦੇ ਹੀ ਐਵੇਂ ਨੇਗੇ, ਥੋੜਾ ਜਿਹਾ ਕੌੜਾ ਬੋਲਦੇ ਆ, ਪਰ ਦਿਲ 'ਚ ਕੁਛ ਨਹੀਂ ਉਹਨਾਂ ਦੇ, ਦਿਲ ਦੇ ਬਹੁਤ ਚੰਗੇ ਨੇਗੇ।
ਚੱਲ ਮੈਂ ਮੰਨਦੀ ਹਾਂ ਪੁੱਤ।
ਚਲੋ ਕੋਈ ਨਾ ਮੰਮੀ, ਤੁਸੀਂ ਪਾਣੀ ਪੀਓ ਤੇ ਮੈਨੂੰ ਐਂ ਦੱਸੋ, ਹੋਰ ਘਰੇ ਸਾਰੇ ਠੀਕ ਨੇ?
ਹਾਂ, ਸਾਰੇ ਠੀਕ ਹੈ ਪੁੱਤ, ਵਧੀਆ ਠੀਕ ਠਾਕ ਨੇ।
ਤੇ ਤੁਸੀਂ ਦੁਪਹਿਰੇ ਦੁਪਹਿਰੇ ਹੁਣ ਤੁਰ ਕੇ ਆਏ ਹੋ, ਕੋਈ ਆਟੋ ਊਟੋ ਲੈ ਲੈਣਾ ਸੀ, ਕਿਵੇਂ ਗਰਮੀ ਗਰਮੀ ਹੋਏ ਪਏ ਹੋ।
ਬਸ ਮੈਂ ਤੁਰ ਕੇ ਆ ਗਈ, ਮੈਂ ਕਿਹਾ ਚੱਲ ਕੋਈ ਨਾ, ਹੁਣ ਕਿਹਨੂੰ ਕਹਾਂ ਮੈਂ।
ਹਮ, ਫੋਨ ਫਾਨ ਕਰ ਦਿੰਦੇ, ਚੱਲ ਅਸੀਂ ਕੋਈ ਇੱਥੋਂ ਮੁੰਡਾ ਭੇਜ ਦਿੰਦੇ ਤਾਂ ਕੀ ਸੀ।
ਹਾਂ, ਨਾ ਕੋਈ ਗੱਲ ਨਹੀਂ, ਚੱਲ ਤੂੰ ਧੁੱਪੇ ਪ- ਫਿਰਦੀ ਐ, ਮੈਂ ਨਹੀਂ ਆ ਸਕਦੀ ਤੈਨੂੰ ਮਿਲਣ।
ਕੋਈ ਨਾ ਮੰਮੀ, ਫੇਰ ਕੀ ਹੋ ਗਿਆ, ਮੈਂ ਤਾਂ ਘਰੇ ਕੰਮ ਕਰਦੀ ਸੀ। ਚੱਲ ਵਧੀਆ ਹੁਣ ਤਾਂ ਤੁਸੀਂ ਆ ਗਏ। ਮੇਰਾ ਵੀ ਬਾਹਲੇ ਦਿਨਾਂ ਤੋਂ ਬਾਹਲਾ ਜੀ ਕਰਦਾ ਸੀ ਤੁਹਾਨੂੰ ਮਿਲਣ ਨੂੰ, ਪਰ ਕੀ ਕਰਾਂ, ਮਜਬੂਰੀ ਹੈ, ਨਾ ਕੋਈ ਲਿਆਉਣ ਵਾਲਾ ਹੈ। ਹੁਣ ਮੰਮੀ ਵਿਚਾਰੀ ਕਿੱਥੇ ਬੱਸਾਂ ਦੇ ਧੱਕੇ ਖਾਵੇ, ਸਾਰੀ ਦਿਹਾੜੀ ਪੁੱਟ ਜਾਂਦੀ ਸਾਨੂੰ ਸੱਸ ਨੂੰ ਸਾਨੂੰ। ਫਿਰ ਤਾਂ ਕਰਕੇ ਬਸ ਮਨ ਜੇ 'ਚ ਰੱਖੀ ਬੈਠੀ ਸੀ ਵੀ ਕੋਈ ਨਾ, ਚੱਲ ਵਧੀਆ ਕੀਤਾ ਅੱਜ ਤੁਸੀਂ ਆ ਗਏ, ਸੋਨੂੰ ਮਿਲ ਕੇ ਜਣੀ ਮੇਰੇ ਮਨ ਨੂੰ ਸਕੂਨ ਜਿਹਾ ਮਿਲ ਗਿਆ, ਮੈਨੂੰ ਤਾਂ ਸਾਰਾ ਕੁਛ ਹੀ ਮਿਲ ਗਿਆ।
ਹਾਂ। ਹਮ। ਤੂੰ ਪੁੱਛ ਲਈ ਪੁੱਤ ਆਪਦੀ ਮੰਮੀ ਨੂੰ, ਜੇ ਮੇਰੇ ਨਾਲ ਤੋਰ ਦੂ, ਚਾਰ ਦਿਨ ਨਾਲ ਵਗ ਜੀ।
ਨਾਲ ਮੰਮੀ? ਅੱਛਾ ਮੰਮੀ, ਐ ਕਰਿਓ, ਤੁਸੀਂ ਪੁੱਛ ਲਿਓ, ਜੇ ਕਿਹਾ ਮੰਮੀ ਨੇ ਤਾਂ ਮੈਂ ਵਗ ਜੂ, ਪਰ ਮੈਨੂੰ ਨਹੀਂ ਲੱਗਦਾ ਵੀ ਮੰਮੀ ਮੈਨੂੰ ਭੇਜੂ, ਕਿਉਂਕਿ ਮਾਸ ਮੰਮੀ ਮੇਰੀ ਮੰਮੀ ਦਾ ਮੇਰੇ ਬਿਨਾਂ ਜੀ ਨਹੀਂ ਲੱਗਦਾ। ਚੱਲ ਮੇਰੀ ਗੱਲ ਸੁਣੋ ਮੰਮੀ, ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ, ਪਾਣੀ ਪੀਓ, ਮੈਂ ਤੁਹਾਡੇ ਵਾਸਤੇ ਚਾਹ ਦੀ ਘੁੱਟ ਬਣਾ ਕੇ ਲਿਆਉਣੀ ਆ, ਐਨੇ ਮੇਰੀ ਮੰਮੀ ਆ ਜਾਂਦੀ ਹੈਗੀ।
ਠੀਕ ਹੈ ਪੁੱਤ, ਠੀਕ ਹੈ, ਠੀਕ ਹੈ।
ਮੰਮੀ, ਥੱਕ ਗਏ ਤੁਸੀਂ ਤਾਂ ਹਨਾ ਤੁਰ ਕੇ ਆਉਂਦੇ।
ਹਾਂ ਪੁੱਤ, ਹੋਰ ਪੁੱਤ ਦੁਪਹਿਰਾ ਸੀਗਾ, ਥੱਕ ਗਈ, ਧੁੱਪ ਵਾਲੀ ਸੀ।
ਹਾਂ ਤਾਂ ਹੈ।
ਹੋਰ
ਅੱਛਾ।
ਮੰਮੀ ਜੀ ਵੀ ਆ ਗਏ।
ਭੈਣ ਜੀ ਆਏ ਹੋਏ ਆ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਕਿਵੇਂ, ਠੀਕ ਹੋ?
ਠੀਕ ਆ ਭੈਣ ਜੀ, ਤੁਸੀਂ ਦੱਸੋ ਠੀਕ ਠਾਕ ਹੋ?
ਵਧੀਆ। ਹਾਂ ਠੀਕ ਆ। ਕਦੋਂ ਕੁ ਆ ਗਏ ਸੀ ਫਿਰ?
ਆ ਹੁਣੇ ਆਈ ਆ, ਬਸ ਪਾਣੀ ਹੀ ਪੀਤਾ ਭੈਣੇ ਆ ਕੇ।
ਅੱਛਾ, ਚਾਹ ਨਹੀਂ ਬਣਾਈ ਕੁੜੇ?
ਹਾਂ।
ਚਾਹ ਮੰਮੀ ਰੱਖੀ ਹੋਈ ਹੈਗੀ, ਬਸ ਦੁੱਧ ਪਾ ਕੇ ਲਿਆਉਣੀ ਆ।
ਅੱਛਾ, ਚੱਲ ਕੋਈ ਨਾ।
ਹਾਂਜੀ।
ਤੇ ਭਾਈ ਮੈਂ ਵੀ ਬਸ ਭੈਣੇ ਉਲਝੀ ਜਿਹੀ ਪਈਆਂ, ਇਹ ਜੇ ਕਬੀਲਦਾਰੇ ਸਾਰੇ ਮੇਰੇ ਗਲ ਪਏ ਹੋਏ ਨੇਗੇ। ਆ ਗਈ ਸੀ ਮਾੜਾ ਜਿਹਾ ਕੰਮ, ਉੱਥੇ ਟਾਈਮ ਲੱਗ ਗਿਆ ਫਿਰ।
ਅੱਛਾ।
ਤੈਨੂੰ ਪਤਾ ਹੀ ਹੈ ਕਿੱਥੇ ਹੱਲਣ ਦਿੰਦੇ ਨੇ।
ਹਾਂ, ਲੱਗ ਹੀ ਜਾਂਦਾ ਗਏ ਬੰਦੇ ਨੂੰ।
ਹਾਂ, ਆ ਬਸ ਕਿਸੇ ਦਾ ਰੌਲਾ ਜਿਹਾ ਸੀਗਾ, ਉਹਨਾਂ ਦੇ ਨਾਲ ਗਈ ਸੀ।
ਅੱਛਾ।
ਮੈਂ ਕਿਹਾ ਚੱਲ ਕੋਈ ਨਾ ਭਾਈ, ਆ ਜਾਂਦੇ ਆ ਦੋ ਘੰਟੇ।
ਹਾਂ। ਅੱਛਾ।
ਹਾਂ ਬਸ ਕੁੜੀਆਂ ਕਤਰੀਆਂ ਕਿੱਥੇ ਕੰਮਾਂ ਨੂੰ ਹੱਥ ਲਾ ਕੇ ਰਾਜੀ ਨੇ। ਜੇ ਤਾਂ ਇਹਨਾਂ ਨੂੰ ਕੋਈ ਕਹਿੰਦਾ ਫਿਰ ਤਾਂ ਇਹ ਦੁੱਖ ਮੰਨ ਜਾਂਦੀਆਂ ਨੇ। ਉਹਨਾਂ ਦੀ ਵੀ ਕੁੜੀ ਦਾ ਹੀ ਰੌਲਾ ਜਿਹਾ ਸੀ, ਹੁਣ ਉਹਨੂੰ ਸਮਝਾ ਕੇ ਆਏ ਆ।
ਹੂੰ।
ਦੇਖੋ ਹੁਣ ਲੈ ਕੇ ਜਾਣਗੇ ਅਗਲੇ ਬੁੱਧਵਾਰ ਨੂੰ, ਫਿਰ ਕੀ ਬਣਦਾ ਉਹ ਗਾਹਾਂ ਪਤਾ ਲੱਗੂਗਾ। ਅਹ ਤੇ ਫਿਰ ਤੂੰ ਚਾਹ ਲਿਆ ਪੁੱਤ ਸਿੰਦਰ।
ਹਾਂਜੀ ਮੰਮੀ, ਲਿਆਉਣੀ।
ਹਾਂ, ਹੋਰ ਭੈਣੇ ਆਪਣੇ ਖੈਰ ਸੁੱਖ ਆ ਸਾਰੇ?
ਸਾਰੇ ਖੈਰ ਸੁੱਖ ਹੈ ਭੈਣੇ, ਵਧੀਆ, ਤੂੰ ਸੁਣਾ?
ਜਮਾ ਵਧੀਆ ਭੈਣੇ, ਬਸ ਰੰਗ ਲੱਗਿਆ ਹੈਗਾ, ਜਿਵੇਂ ਕਹਿੰਦੇ ਹੁੰਦੇ ਨੇ ਉਹ ਮਾਲਕ ਦੀ ਮਿਹਰ ਹੈ।
ਚਲੋ। ਹਾਂ, ਇਹੀ ਹੈ ਭੈਣੇ, ਉਸੇ ਦੀ ਚਾਹੀਦੀ ਹੈ।
ਹਾਂ ਬਸ ਇਹੀ ਹੈ। ਤੇ ਫਿਰ ਹੁਣ ਲਾਏਂਗੀ ਇੱਕ ਦੋ ਦਿਨ?
ਨਾ ਭੈਣੇ, ਜਾਊਂਗੀ, ਘਰੇ ਵੀ ਨਹੀਂ ਸਰਦਾ ਹੈਗਾ।
ਲੈ ਰਹਿੰਦੀ ਭੈਣੇ।
ਹੋਰ ਬਸ ਤੂੰ ਹੈਗੀ ਆ ਮਾਂ ਉਹਦੀ।
ਆਹ ਉਹ ਤਾਂ ਕੋਈ ਗੱਲ ਨਹੀਂ, ਚੱਲ ਤੇਰੇ ਨਾਲ ਲੈਂਦੀ ਗੱਲ ਹੈ ਭਾਈ, ਫੇਰ ਵੀ ਮਾਂ ਹੈ, ਮੈਂ ਤਾਂ ਸੱਸ ਆ।
ਹਨਾ? ਹਾਂ।
ਮੈਂ ਤਾਂ ਇਹੀ ਕਹਿੰਦੀ ਆਈ ਤਾਂ ਹੈਗੀ ਆ, ਇੰਨੇ ਚਿਰ ਮਗਰੋਂ ਆਉਣੀ ਆ, ਵੀ ਤੂੰ ਦੋ ਦਿਨ ਲਾ ਜੀ ਐਤਕੀ।
ਫਿਰ ਘਰੇ ਨਹੀਂ ਸਰਦਾ, ਤੈਨੂੰ ਪਤਾ ਹੀ ਆ, ਘਰ ਦੇ ਕੰਮ ਵੀ ਇਹੋ ਜਿਹੇ ਨੇ।
ਹਾਂ ਇਹ ਵੀ ਸਹੀ ਹੈ।
ਹਨਾ?
ਆਹੋ ਕਿੱਥੇ ਸਰਦਾ ਹੈ।
ਹੋਰ ਤੁਸੀਂ ਰਹੋ ਮਾਮਾ ਧੀਆਂ।
ਹਾਂ ਭਾਈ, ਅੱਜ ਤਾਂ ਇਹ ਗੱਲ ਹੁਣ ਹੀ ਦੇਖਦੇ ਆ ਵੀ ਜੇ ਉਹ ਮੁੰਡਾ ਆਵੇ ਛੁੱਟੀ ਤਾਂ ਮਾੜਾ ਮੋਟਾ ਕੋਈ ਘਰ ਦਾ ਮੂੰਹ ਸਿਰ ਕਰੀਏ, ਪਰ ਉਹ ਕਹਿੰਦਾ ਕੋਈ ਨਾ ਮਾਂ ਮੈਂ ਅਗਲੇ ਮਹੀਨੇ ਆਉਂਗਾ, ਮੈਂ ਅਗਲੇ ਮਹੀਨੇ ਆਉਂਗਾ। ਆ ਘਰ ਜਾ ਹੁਣ ਪਾਵਾਂਗੇ ਢਾਹ ਕੇ।
ਹੋਰ ਇਹ ਵੀ ਪਾਉਣ ਵਾਲਾ ਗਾ।
ਹਾਂ ਹੋਰ ਮੈਂ ਤਾਂ ਬਸ ਉਹਦੇ ਮੂੰਹ ਕਣੀ ਝਾਕੀ ਜਾਂਦੀ ਆ, ਨਹੀਂ ਤਾਂ ਕਿੱਦੇ ਦਾ ਪਾ ਦਈਏ।
ਹਾਂ।
ਹੁਣ ਉਹ ਕਹਿੰਦਾ ਕੋਈ ਨਾ ਮਾਂ ਮੈਂ ਆਉਂਗਾ, ਹਾਂ ਮੈਂ ਆਪੇ ਆਪਦੀ ਬਿਉਂਤ ਨਾਲ ਕਰੂੰਗਾ।
ਅੱਛਾ।
ਮੈਂ ਕਿਹਾ ਚੱਲ ਭਾਈ ਆਪਦੀ ਬਿਉਂਤ ਨਾਲ ਕਰ।
ਹਾਂ, ਚੱਲ ਜਵਾਕਾਂ ਦੀ ਚਾਹੀਦੀ ਹੈ।
ਆ ਚਾਰ ਪੈਸੇ ਲਾਉਣੇ ਜਦੋਂ ਫਿਰ ਕਿਸੇ ਢੰਗ ਨਾਲ ਲੱਗਣ।
ਹੂੰ। ਹੋਰ ਉਹੀ ਤਾਂ ਹੈ।
ਹਾਂ।
ਹੂੰ। ਇਹਨੂੰ ਸਿੰਦਰ ਨੂੰ ਤੋਰੋਂਗੇ ਦੋ ਦਿਨ ਭੈਣ ਜੀ ਮੇਰੇ ਨਾਲ?
ਅਹ ਚੱਲ ਤੇਰੀ ਮਰਜ਼ੀ ਹੈ ਭੈਣੇ, ਜੇ ਲਿਜਾਣੀ ਹੈ ਤਾਂ ਲੈ ਜਾ, ਜੇ ਜਾਂਦੀ ਹੈ ਕੋਈ ਗੱਲ ਨਹੀਂ, ਜੇ ਜਾਊਗੀ ਲੈ ਜੀ।
ਦੋ ਦਿਨ ਰੱਖ ਲਾਂਗੇ, ਫਿਰ ਛੱਡ ਜਾਂਗੇ। ਖਾਸਾ ਚਿਰ ਹੋ ਗਿਆ ਗਈ ਨੂੰ।
ਅਹ ਚੱਲ ਮੈਂ ਹਾਂ ਮੈਂ ਔਖੀ ਸੌਖੀ ਸਾਰ ਲੂੰ, ਕੋਈ ਨਾ ਲੈ ਜੀ।
ਲੈ ਬਸ ਚਾਹ ਵੀ ਬਣ ਹੀ ਗਈ।
ਅੱਛਾ।
ਬਣ ਗਈ ਚਾਹ?
ਹਾਂਜੀ ਮੰਮੀ, ਐ ਦੁੱਧ ਪਾਤਾ, ਬਸ ਥੋੜਾ ਜਿਹਾ ਦੁੱਧ ਨੂੰ ਸੇਕ ਲੱਗ ਲਈ।
ਗੱਲ ਸੁਣ ਮੇਰੀ, ਊਂ ਤਾਂ ਤੂੰ ਸਿਆਣੀ ਹੈ, ਕੋਈ ਨਾ ਕੋਈ ਨਾ ਆਏ ਨੀ ਮਾਰਦੀ, ਊਂ ਤਾਂ ਤੂੰ ਸਿਆਣੀ ਹੈ।
ਹਾਂਜੀ। ਹਾਂਜੀ।
ਤੇਰੀ ਮਾਂ ਤੈਨੂੰ ਲਿਜਾਣ ਦੀ ਗੱਲ ਕਰ ਰਹੀ ਹੈ, ਕਹਿੰਦੀ ਦੋ ਕੁ ਦਿਨ ਤੋਰੇਂਗੀ।
ਅੱਛਾ ਜੀ।
ਦੇਖ ਲੈ, ਜਾਣਾ ਹੈ?
ਮੰਮੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲੂੰਗੀ। ਮੈਂ ਤੁਹਾਡੇ ਉੱਤੋਂ ਦੀ ਕਦੇ ਕੁਛ ਕੀਤਾ ਹੋ ਕੇ?
ਬਸ ਫਿਰ ਨਾਲੇ ਨਾ ਤੇਰੀ ਮਾਂ ਨੂੰ ਐਂ ਕਹਿ ਦੀ ਕਿ ਮੇਰੀ ਮੰਮੀ ਤਾਂ ਇਕੱਲੀ ਰਹਿੰਦੀ ਨਹੀਂ, ਠੀਕ ਹੈ, ਤੇ ਰਹਿ ਵੀ ਨਹੀਂ ਸਕਦੀ, ਕਿ ਇਹਦਾ ਬੀਪੀ ਵੱਧ ਜਾਂਦਾ ਹੈ, ਤੇ ਮੈਂ ਨਹੀਂ ਜਾਣਾ, ਕੋਈ ਗੱਲ ਨਹੀਂ, ਮੈਂ ਫੇਰ ਮਿਲ ਆਉਂਗੀ।
ਕੋਈ ਨਾ ਮੰਮੀ ਜੀ, ਜੇ ਤੁਸੀਂ ਨਹੀਂ ਚਾਹੁੰਦੇ ਵੀ ਮੈਂ ਜਾਵਾਂ ਤਾਂ ਮੈਂ ਨਹੀਂ ਜਾਂਦੀ, ਮੈਂ ਆਪੇ ਜਵਾਬ ਦੇ ਦੂੰ ਆਪਦੀ ਮੰਮੀ ਨੂੰ।
ਆਹੋ, ਕਿਤੇ ਹੁਣ ਇਹ ਨਾ ਸਮਝ ਲਈ ਵੀ ਆਹ ਤੇਰੀ ਭੈੜੀ ਬੂਥੀ ਮੈਂ ਰੱਖ ਕੇ ਰਾਜੀ ਹਾਂ, ਕਿਉਂਕਿ ਫਿਰ ਮੈਨੂੰ ਪੰਜ ਚਾਰ ਹਜ਼ਾਰ ਕੰਮ ਵਾਲੀ ਨੂੰ ਦੇਣਾ ਪਊਗਾ।
ਕੋਈ ਨਾ ਮੰਮੀ ਜੀ, ਜਿਵੇਂ ਤੁਸੀਂ ਕਹੋ ਉਵੇਂ ਠੀਕ ਹੈ।
ਜੇ ਕਿਤੇ ਧੱਕੇ ਨਾਲ ਤੇਰੀ ਮਾਂ ਲੈ ਵੀ ਗਈ ਨਾ, ਤਾਂ ਇਹ ਨਾ ਸੋਚੀ ਵੀ ਮੈਂ ਇੱਥੇ ਮੁੜ ਕੇ ਬਾੜ ਲੂੰ। ਤਾਂ ਪੰਜ ਚਾਰ ਸੂਟ ਬੈਗ 'ਚ ਪਾ ਕੇ ਚੱਜ ਨਾਲ ਲੈ ਜੀ, ਛੇਤੀ ਤੇਥੋਂ ਸਿਉਂਤੇ ਨਹੀਂ ਜਾਣੇ। ਮੈਨੂੰ ਫੇਰ ਵੀ ਤੇਰੇ ਤੇ ਤਰਸ ਆਉਂਦਾ। ਨਾਲੇ ਮੇਰਾ ਪੁੱਤ ਤਾਂ ਕਹਿੰਦਾ ਹੈ, ਕਹਿੰਦਾ ਮਾਂ ਧੱਕੇ ਨਾਲ ਹੀ ਟੰਗਤਾ ਮੈਨੂੰ ਤਾਂ ਇਹਦੇ ਨਾਲ। ਉਹ ਮੈਂ ਆਖਿਆ ਚੱਲ ਕੋਈ ਨਾ, ਹੁਣ ਰੱਖ ਲੈ, ਜਦੋਂ ਵਿਆਹ ਤਾਂ ਲਿਆਂਦੀ, ਜੇ ਰਹਿਣਾ ਹੈ ਤਾਂ ਮਾੜੇ ਜੇ ਲੱਛਣ ਸੁਧਾਰ ਲੈ।
ਨਾ ਮੰਮੀ ਜੀ, ਐ ਨਾ ਕਰਿਓ, ਮੈਂ ਜਾਂਦੀ ਨੀ ਗੀ। ਮੈਂ ਚਾਹੇ ਕੁਛ ਵੀ ਕਹਿ ਦਾਂ, ਮੈਂ ਆਪੇ ਇੱਥੇ ਰਹਿ ਪੂੰ, ਪਰ ਆਹ ਗੱਲ ਨਾ ਕਰੋ, ਮੈਂ ਕਿੱਥੇ ਜਾਊਂਗੀ ਹੁਣ?
ਹਾਂ, ਜੇ ਜਾਣਾ ਹੋਇਆ ਆਪਦੀ ਛੋਕਰੀ ਨੂੰ ਵੀ ਨਾਲ ਲੈ ਜੀ, ਮੈਂ ਕੀ ਕਾਢਾ ਕਢਾਉਣਾ ਤੂੰ।
ਨਾ ਨਾ ਮੰਮੀ, ਮੈਂ ਕਿਤੇ ਨਹੀਂ ਜਾਂਦੀ ਗੀ, ਤੁਸੀਂ ਸੋਚ ਨਾ ਕਰੋ, ਕੋਈ ਨਾ।
ਅਹ ਚਾਹ ਪਾ ਪੁੱਤ, ਚਾਹ ਫੜਾ ਤੇਰੀ ਮਾਂ ਨੂੰ ਛੇਤੀ, ਅਹ ਫੜਾ ਫੜਾ।
ਹਾਂਜੀ, ਮੈਂ ਲਿਆਉਣੀ ਆ। ਲੈ, ਮੈਨੂੰ ਤਾਂ ਦੋ ਦਿਨ ਪੇਕੇ ਵੀ ਨਹੀਂ ਜਾਣ ਦਿੱਤਾ। ਮੈਂ ਸੋਚਦੀ ਸੀ ਦੋ ਦਿਨ ਮਾਂ ਕੋਲੇ ਜਾਊਂ, ਸੁੱਖ ਦਾ ਸਾਹ ਆਜੂ, ਪਰ ਨਾ, ਨੋ ਥੋੜ੍ਹਾ ਮੈਂ ਇਹਨਾਂ ਦੀ ਕੰਮ ਵਾਲੀ ਆ, ਫ੍ਰੀ ਦੀ ਕੰਮ ਵਾਲੀ ਨੂੰ ਕਿਵੇਂ ਜਾਣ ਦੇ ਦਾਂ। ਚੱਲ ਮਨਾ, ਤੇਰੀ ਕਿਸਮਤ ਹੀ ਐਵੇਂ ਦੀ ਹੈ। ਜੇ ਕਿਤੇ ਮੇਰੇ ਧੀ ਨਾ ਹੁੰਦੀ, ਮੈਂ ਜਮਾਂ ਜੁੱਤੀਆਂ ਨਾ ਖਾਂਦੀ ਇਹਨਾਂ ਦੀਆਂ। ਇੱਕ ਮੇਰੀ ਜਵਾਕੜੀ ਦੀ ਮਾਰੀ ਨੂੰ ਮੈਨੂੰ ਇੱਥੇ ਰਹਿਣਾ ਪਊ। ਕੱਲ੍ਹ ਕਲਾਰੇ ਮੈਨੂੰ ਤਾਂ ਚੱਲ ਮੇਰੀ ਮਾਂ ਹੋਰ ਥਾਂ ਮੈਂ ਤੋਰ ਦੂ, ਮੇਰੀ ਜਵਾਕੜੀ ਨੂੰ ਪਿਓ ਨਹੀਂ ਮਿਲਣਾ। ਚੱਲ ਮਨਾ, ਉਹ ਜਾਣੋ ਜੋ ਕਿਸਮਤ 'ਚ ਲਿਖਿਆ।
ਮੰਮੀ ਵੀ ਪਈ ਆ, ਦਾਦੀ ਵੀ ਨਹੀਂ ਹੈਗੀ। ਕੰਮ ਕਰਦੀ ਆ ਹੁਣ, ਭੂਆ ਨੂੰ ਫੋਨ ਲਾ ਲੈਂਦੀ ਆ।
ਲੈ, ਸਾਰਾ ਦਿਨ ਕੰਮ ਧੰਦੇ ਨਹੀਂ ਲੋਟ ਆਉਂਦੇ ਹੈਗੇ। ਚਲ ਕੋਈ ਨਾ, ਇੰਨਾ ਗਾਹ ਪਿਆ ਪਿਆ।
ਹੁਣ ਆ ਕਿਹਦਾ ਆ ਗਿਆ ਸਵੇਰੇ ਸਵੇਰੇ?
ਹੈਲੋ ਭੂਆ।
ਹਾਂ ਪੁੱਤ, ਵਧੀਆ ਵਧੀਆ ਪੁੱਤ, ਤੂੰ ਦੱਸ, ਤੂੰ ਦੱਸ ਕਿਵੇਂ ਠੀਕ ਆ? ਕਿਵੇਂ ਚੱਲਦੀ ਆ ਪੜ੍ਹਾਈ ਮੇਰੇ ਪੁੱਤ ਦੀ? ਕੁਛ ਨਹੀਂ ਪੁੱਤ, ਬਸ ਰਸੋਈ 'ਚ ਕੰਮ ਕਰੀ ਜਾਂਦੀ ਸੀ। ਅੱਜ ਕਿਵੇਂ ਭੂਆ ਦੀ ਯਾਦ ਆ ਗਈ ਫਿਰ ਤੈਨੂੰ? ਗੱਲ ਦੱਸਣੀ ਸੀ? ਹਾਂ ਦੱਸ ਪੁੱਤ, ਕੀ ਗੱਲ ਦੱਸਣੀ ਸੀਗੀ ਤੂੰ? ਹੈਂ? ਅੱਤਿਆਚਾਰ ਕਰਦੀ ਆ? ਕਿਉਂ ਪੁੱਤ, ਤੁਹਾਡੇ ਤੇ ਕਾਹਤੋਂ ਅੱਤਿਆਚਾਰ ਕਰਦੀ ਆ ਦਾਦੀ? ਅੱਛਾ ਪੁੱਤ, ਕੀ ਕਰਾਂ? ਬ- ਮੇਰੀ ਗੱਲ ਸੁਣ ਪੁੱਤ। ਹਾਂ ਬੋਲ। ਇਹ ਕੀ ਗੱਲ ਹੋ ਗਈ? ਪੱਥਰ ਕਾਹਦੇ ਵਾਸਤੇ ਕਹਿੰਦੀ ਆ? ਧੀਆਂ ਕਿਹੜਾ ਕਿਸੇ ਤੋਂ ਘੱਟ ਨੇਗੀਆਂ? ਮਾਂ ਦਾ ਵੀ ਨਾ ਜਮਾਂ ਹੀ ਸਰਿਆ ਪਿਆ ਗਾ। ਮਾਂ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਸ਼ੁਕਰ ਆ ਸਾਡੇ ਕੱਲੀ ਕੱਲੀ ਧੀ ਹੈਗੀ। ਮੈਨੂੰ ਤਾਂ ਧੀ ਦਾ ਇੰਨਾ ਸ਼ੌਂਕ ਹੈਗਾ, ਮੈਂ ਤਾਂ ਭਾਲਦੀ ਆ ਵੀ ਮੇਰੇ ਧੀ ਹੋ ਜੇ, ਹੈਂ, ਤੇ ਤੈਨੂੰ ਪੱਥਰ ਕਹਿੰਦੀ ਆ। ਕੋਈ ਗੱਲ ਨਹੀਂ ਪੁੱਤ, ਮੈਂ ਨਾ ਮੰਮੀ ਨੂੰ ਸਮਝਾਉਂਗੀ, ਜਾਂ ਤਾਂ ਮੈਂ ਫੋਨ ਕਰੂੰਗੀ ਜਾਂ ਫਿਰ ਮੈਂ ਆ ਕੇ ਜਾਊਂਗੀ। ਅੱਛਾ ਚੱਲ ਤੂੰ ਮੇਰੀ ਗੱਲ ਸੁਣ, ਆਪਦੀ ਮੰਮੀ ਨਾਲ ਗੱਲ ਕਰਾ। ਅੱਛਾ ਪੁੱਤ, ਚੱਲ ਕੋਈ ਗੱਲ ਨਹੀਂ, ਮੈਂ ਨਾ ਦੇਖਦੀ ਆ, ਤੇਰੇ ਫੁੱਫੜ ਨੂੰ ਪੁੱਛਦੀ ਆ ਤੇ ਅਸੀਂ ਦੋਨੇ ਆ ਕੇ ਨਾ ਜਾ ਆ ਕੇ ਮਿਲ ਕੇ ਜਾਂਦੇ ਆ। ਨਾਲੇ ਮੈਂ ਮਾਂ ਨਾਲ ਗੱਲ ਕਰੂੰਗੀ ਵੀ ਇਹ ਕੀ ਗੱਲਾਂ ਹੋਈਆਂ, ਵੀ ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਹੈਗੀ, ਸਮਝਾਉਂਗੀ। ਠੀਕ ਆ ਪੁੱਤ, ਕੋਈ ਨਾ, ਤੂੰ ਨਾ ਆਪਦਾ ਮਨ ਲਾ ਕੇ ਪੜ੍ਹਾਈ ਕਰ, ਫਿਕਰ ਨਾ ਕਰ, ਠੀਕ ਆ? ਚੰਗਾ ਪੁੱਤ, ਓਕੇ। ਲੈ ਮੰਮੀ ਵੀ ਨਾ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ। ਨਾਲੇ ਪਤਾ ਵੀ ਕੱਲਾ ਕੱਲਾ ਮੇਰਾ ਪੁੱਤ ਆ, ਉਹ ਵੀ ਪਰਦੇਸਾਂ ਦੇ ਵਿੱਚ ਬੈਠਾ, ਤੇ ਉੱਤੋਂ ਆ ਕੀ ਰੱਬ ਨੇ ਇੰਨੀ ਸੋਹਣੀ ਕੁੜੀ ਦਿੱਤੀ ਆ, ਇੰਨੀ ਸਿਆਣੀ ਤੇ ਸਮਝਦਾਰ, ਉਹਨੂੰ ਵੀ ਪੱਥਰ ਪੱਥਰ ਕਹੀ ਜਾਂਦੀ ਆ। ਚੱਲ ਕੋਈ ਗੱਲ ਨਹੀਂ, ਇਹਨਾਂ ਨਾਲ ਗੱਲ ਕਰਕੇ ਨਾ ਇੱਕ ਦਿਨ ਪਿੰਡ ਜਾ ਹੀ ਆਉਂਦੇ ਆ, ਨਾਲੇ ਪਤਾ ਲੱਗ ਜੂਗਾ। ਭਾਬੀ ਮੈਨੂੰ ਕਦੇ ਨਹੀਂ ਕੋਈ ਗੱਲ ਦੱਸਦੀ ਹੈਗੀ, ਉਹ ਅੰਦਰੋਂ ਅੰਦਰ ਹੀ ਲੁਕੋਲਦੀ ਰਹਿੰਦੀ ਆ। ਆ ਤਾਂ ਵਧੀਆ ਹੋ ਗਿਆ ਮੇਰੀ ਭਤੀਜੀ ਨੇ ਫੋਨ ਕਰ ਲਿਆ ਤਾਂ ਮੈਨੂੰ ਦੱਸਤਾ, ਨਹੀਂ ਮੈਨੂੰ ਕਿਹੜੀਆਂ ਗੱਲਾਂ ਦਾ ਪਤਾ ਲੱਗਣਾ ਸੀ। ਚਲ ਕਰਾਂ ਮੈਂ ਵੀ ਕੰਮ ਧੰਦਾ।
ਆ ਕੱਚਾ ਜਿਹਾ ਵਿਹੜਾ ਗਾ, ਕਿੰਨੀ ਵਾਰ ਇਹਨਾਂ ਨੂੰ ਕਿਹਾ। ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਤੁਸੀਂ ਕਿੱਧਰ ਚਲੇ ਗਏ ਸੀਗੇ?
ਬਸ ਇੱਥੇ ਪਿੰਡ 'ਚ ਹੀ ਸੀ।
ਅੱਛਾ, ਆ ਕਿੰਨਾ ਦੇ ਬਾਜੇ ਜੇ ਵੱਜੀ ਜਾਂਦੇ ਆ, ਵਿਆਹ ਵੀ ਹੋਆ ਕਿਸੇ ਦੇ?
ਉਹ ਤਾਂ ਵਿਆਹ ਪਿੰਡ 'ਚ, ਤੈਨੂੰ ਪਤਾ ਹੁਣ ਅੱਜ ਕੱਲ੍ਹ ਇਹੋ ਜਿਹੇ ਰਿਵਾਜ ਆ।
ਉਹ ਤਾਂ ਗੱਲ ਠੀਕ ਆ, ਨਾਲੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਦੱਸ।
ਮੈਨੂੰ ਨਾ ਆਪਣੀ ਨੰਨੂ ਦਾ ਫੋਨ ਆਇਆ ਸੀਗਾ ਤੇ ਉਹਨੇ ਤਾਂ ਕੋਈ ਹੋਰ ਹੀ ਗੱਲ ਕੱਢ ਮਾਰੀ, ਮੈਨੂੰ ਤਾਂ ਫਿਕਰਾਂ ਦੇ ਵਿੱਚ ਹੀ ਪਾਤਾ। ਹੁਣ ਦੱਸ ਮੈਂ ਕੀ ਕਰਾਂ, ਸਮਝ ਨਹੀਂ ਆਉਂਦੀ ਹੈਗੀ ਮੈਨੂੰ ਤਾਂ।
ਕਿਉਂ, ਕੀ ਗੱਲ ਕੱਢਤੀ ਇਹ ਜੀ?
ਉਹਨੇ ਤਾਂ ਫੋਨ ਕਰਿਆ, ਕਹਿੰਦੀ ਵੀ ਭੂਆ ਤੁਸੀਂ ਆ ਕੇ ਜਾਓ, ਆਖੇ ਦਾਦੀ ਤਾਂ ਮੇਰੀ ਮੰਮੀ ਤੇ ਮੇਰੇ ਤੇ ਅੱਤਿਆਚਾਰ ਕਰਦੀ ਆ, ਕੁੱਟਦੀ ਮਾਰਦੀ ਆ ਸਾਨੂੰ।
ਅੱਛਾ।
ਹਾਂ, ਇਹ ਕਿਹੜੀਆਂ ਗੱਲਾਂ ਹੋਈਆਂ ਜੀ? ਮੈਨੂੰ ਤਾਂ ਅੱਜ ਤੱਕ ਕਿਸੇ ਨੇ ਗੱਲ ਹੀ ਨਹੀਂ ਦੱਸੀ, ਭਾਫ ਹੀ ਨਹੀਂ ਕੱਢੀ। ਕਿੰਨੇ ਵਾਰ ਮੈਂ ਪਿੰਡ ਜਾ ਕੇ ਆਈ ਹਾਂ, ਹੈਂ, ਜਾਂ ਤਾਂ ਮਾਂ ਨੇ ਨਾ ਕਦੇ ਭਾਬੀ ਨੇ ਕੋਈ ਗੱਲ ਹੀ ਨਹੀਂ ਕਰੀ ਹੈਗੀ। ਇਹ ਵੀ ਵਧੀਆ ਹੋ ਗਿਆ ਕੁੜੀ ਨੇ ਦੱਸਤਾ, ਮੈਨੂੰ ਤਾਂ ਤਾਂ ਗੱਲਾਂ ਦਾ ਪਤਾ ਲੱਗ ਗਿਆ।
ਤਾਂ ਹੀ ਆਪਾਂ ਜਦੋਂ ਕਦੇ ਜਾਂਦੇ ਸੀ ਤਾਂ ਬਾਹਲਾ ਪੁੱਤ ਪੁੱਤ ਜੇ ਕਰਦੀ ਸੀ ਉਹ, ਹਨਾ, ਮਿੱਠੀ ਜਿਹੀ ਬਣਦੀ ਸੀ।
ਹਾਂ, ਹੈ ਤਾਂ ਮੇਰੀ ਮਾਂ ਹੀ ਆ।
ਜਿਹੜੀ ਬਾਹਲੀ ਮਿੱਠੀ ਜਿਹੀ ਹੋਵੇ ਨਾ, ਉਹ ਤੇਜ਼ ਹੀ ਹੁੰਦੀ ਹੈ ਜਨਾਨੀ।
ਉਹ ਤਾਂ ਗੱਲ ਠੀਕ ਆ, ਪਰ ਹੁਣ ਮੈਂ ਕਰਾਂ ਕੀ? ਹੈ ਤਾਂ ਮੇਰੀ ਮਾਂ, ਮੈਂ ਤਾਂ ਉਹਨੂੰ ਵੀ ਨਹੀਂ ਕੁਛ ਕਹਿ ਸਕਦੀ, ਉਹ ਵੀ ਮੇਰੀ ਭਰਜਾਈ ਆ। ਉਹ ਪਰਦੇਸਾਂ 'ਚ ਬੈਠਾ ਜਵਾਕ, ਕੱਲ੍ਹ ਨੂੰ ਜੇ ਇਹਨਾਂ ਦੀਆਂ ਗੱਲਾਂ ਦਾ ਕਿਤੇ ਪਤਾ ਲੱਗ ਗਿਆ ਫੇਰ ਔਖਾ ਹੋ ਜਾਊਗਾ। ਉਹ ਤਾਂ ਉੱਥੇ ਝੋਰਾ ਕਰੀ ਜਾਊਗਾ, ਐਡੀ ਦੂਰ ਦੱਸ ਉਹਨੂੰ ਕੌਣ ਸੰਭਾਲਣ ਵਾਲਾ। ਮੰਮੀ ਵੀ ਜਮਾਂ ਹੱਦ ਕਰੀ ਜਾਂਦੀ ਆ। ਉਹ ਤਾਂ ਆਪ ਸਿਆਣੀ ਬਿਆਣੀ ਆ, ਉਹ ਤਾਂ ਘਰ ਸੰਭਾਲ ਕੇ ਰੱਖ ਸਕਦੀ ਆ ਵੀ ਕੱਲੀ ਕੱਲੀ ਮੇਰੇ ਨੂੰਹ ਆ ਗਈ। ਉੱਤੋਂ ਹੋਰ ਗੱਲ ਸੁਣ ਲਾ, ਕੁੜੀ ਕਹਿੰਦੀ ਭੂਆ ਮੈਨੂੰ ਪਤਾ ਦਾਦੀ ਕੀ ਕਹਿੰਦੀ, ਆਖੇ ਪੱਥਰ। ਲੈ, ਇਹ ਕੋਈ ਗੱਲਾਂ ਕਰਨ ਵਾਲੀਆਂ ਹੁੰਦੀਆਂ ਨੇ?
ਫੇਰ ਹੁਣ ਇਹਦਾ ਹੱਲ ਕੀ ਹੈ?
ਹੱਲ ਕੀ ਆ, ਮੈਂ ਤਾਂ ਇਹ ਕਹਿੰਦੀ ਆ ਕਿਉਂ ਨਾ ਜੀ ਟਾਈਮ ਤੋਂ ਟਾਈਮ ਕੱਢ ਕੇ ਆਪਾਂ ਪਿੰਡ ਜਾ ਕੇ ਆਈਏ, ਨਾਲੇ ਤਾਂ ਮਾਂ ਨੂੰ ਸਮਝਾ ਦਾਂਗੇ। ਪਹਿਲਾਂ ਮਾਂ ਦੀਆਂ ਵੀ ਚਾਰ ਸੁਣ ਲਾਂਗੇ, ਫਿਰ ਗਾਹਾਂ ਭਾਬੀ ਦੀਆਂ ਸੁਣ ਲਾਂਗੇ ਵੀ ਉਹ ਕੀ ਕਹਿੰਦੀ ਹੈ। ਜਿਹਦੇ 'ਚ ਕਸੂਰ ਹੋਇਆ ਭਾਈ ਉਹਨੂੰ ਕਹਿ ਦਾਂਗੇ ਆਪਾਂ।
ਜਦੋਂ ਹੁਣ ਤੈਨੂੰ ਉਹਨੇ ਚੋਰੀਆਂ ਜਵਾਕੜੀ ਨੇ ਫੋਨ ਕਰਿਆ, ਸਾਹਮਣੇ ਕਿਵੇਂ ਮੰਨ ਜਾਣਗੇ ਉਹ ਵੀ ਸਾਡੇ ਤੇ ਐਂ ਕਰਦੇ ਅੱਤਿਆਚਾਰ ਇਹ?
ਫਿਰ ਆਪੇ ਦੱਸੂਗੀ ਤਾਂ ਸਹੀ ਕੁੜੀ, ਕੁਛ ਤਾਂ ਬੋਲੂਗੀ, ਫਿਰ ਆਪਾਂ ਨੂੰ ਗੱਲ ਦਾ ਪਤਾ ਤਾਂ ਲੱਗ ਜੂਗਾ। ਕਿਉਂਕਿ ਮੈਨੂੰ ਪਤਾ ਮੇਰੀ ਭਤੀਜੀ ਦਾ ਹੈਂ, ਉਹ ਗੱਲ ਲੁਕਾਉਂਦੀ ਨਹੀਂ ਹੈਗੀ, ਅੱਗੇ ਆਪਾਂ ਨੂੰ ਕਦੇ ਮਿਲੀ ਨਹੀਂ ਹੈਗੀ, ਉਹ ਸਕੂਲ ਗਈ ਹੁੰਦੀ ਆ। ਤੇ ਹੁਣ ਮੈਂ ਪਹਿਲਾਂ ਹੀ ਫੋਨ ਕਰਕੇ ਦੱਸ ਦੂੰਗੀ, ਪੁੱਤ ਅੱਜ ਮੈਂ ਆਉਣਾ, ਘਰੇ ਰੱਖਿਓ ਮੇਰੀ ਭਤੀਜੀ ਨੂੰ। ਕੀ ਠੀਕ ਆ ਨਾ, ਉਹ ਆਪੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਮੈਂ ਤੈਨੂੰ ਵੀਹ ਵਾਰੀ ਕਿਹਾ ਵੀ ਤੇਰੀ ਮਾਂ ਹੈ ਨਹੀਂ ਕੰਮ ਦੀ, ਹੈ ਨਹੀਂ ਕੰਮ ਦੀ, ਉਦੋਂ ਤਾਂ ਤੂੰ ਕਹਿੰਦਾ ਮੇਰੀ ਮਾਂ, ਮੇਰੀ ਮਾਂ।
ਹੋਰ ਫਿਰ ਮੈਂ ਹੁਣ ਕੀ ਕਵਾਂ? ਆਪਦੀ ਮੈਂ ਨੂੰ ਮੈਂ ਬੋਲਦੀ ਚੰਗੀ ਲੱਗਦੀ ਆ? ਕੱਲ ਨੂੰ ਉਹ ਕਹੂਗੀ ਵੀ ਅੱਛਾ ਪੁੱਤ ਮੈਂ ਤੈਨੂੰ ਪੜ੍ਹਾ ਤਾ ਲਿਖਾ ਤਾ ਕੇ ਜਨਮ ਦਿੱਤਾ, ਹੁਣ ਤੂੰ ਮੇਰੇ ਮੂਹਰੇ ਬੋਲਣ ਲੱਗ ਗਈ ਹੈ, ਮੈਨੂੰ ਆਹ ਸਲਾਹ ਦਿੰਨੀ ਆ। ਹੁਣ ਮੈਂ ਤਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੀ, ਮੈਂ ਤਾਂ ਸੰਨ ਵਿਚਾਲੇ ਫਸੀ ਪਈ ਆ। ਤੁਸੀਂ ਆ ਫਿਰ ਵੀ ਮਾੜਾ ਮੋਟਾ ਮਾਂ ਨੂੰ ਸਮਝਾ ਸਕਦੇ ਹੋ, ਅਕਸਰ ਨੂੰ ਜਮਾਈ ਭਾਈ ਆ, ਤੁਹਾਡਾ ਵੀ ਤਾਂ ਫਰਜ਼ ਬਣਦਾ।
ਉਹ ਸਮਝਣ ਵਾਲੀ ਬੁੜੀ ਹੈ ਨਹੀਂ ਉਹ, ਜੇ ਉਹਨੇ ਸਮਝਣਾ ਹੁੰਦਾ ਉਹਨੂੰ ਆਪਦੀ ਪੋਤੀ ਦਾ ਨਾ ਮੋਹ ਕਰਦੀ ਉਹ।
ਉਹ ਤਾਂ ਗੱਲ ਹੈਗੀ ਆ ਜੀ, ਚੱਲ ਕੋਈ ਗੱਲ ਨਹੀਂ, ਹੁਣ ਜਿਹੜਾ ਕੁਛ ਹੋਈ ਜਾਂਦਾ ਉਹਦੇ ਤੇ ਤਾਂ ਪਾਓ ਮਿੱਟੀ। ਆਪਾਂ ਇੱਕ ਦਿਨ ਟਾਈਮ ਕੱਢੋ ਤੇ ਆਪਾਂ ਚੱਲ ਕੇ ਆਈਏ, ਸਾਰੀਆਂ ਗੱਲਾਂ ਛੱਡੋ।
ਉਹ ਜਾਏ ਦਾ ਵੀ ਫੇਰ ਹੀ ਫਾਇਦਾ ਹੁੰਦਾ ਜੇ ਅੱਗੋਂ ਬੰਦਾ ਸੁਣਨ ਵਾਲਾ ਹੋਵੇ। ਤੂੰ ਤਾਂ ਜਾ ਕੇ ਮਾਂ ਦੀ ਬਣ ਜਾਏਗੀ, ਉਹ ਫੇਰ ਉੱਥੇ ਦੀ ਉੱਥੇ ਰਹਿ ਜਾਣਗੇ।
ਕਿਉਂ ਮਾਂ ਦੀ ਬਣ ਜੂੰਗੀ? ਨਾ ਮੈਨੂੰ ਆਦੀ ਭਰਜਾਈ ਪਿਆਰੀ ਨਹੀਂ? ਉਹ ਜਦੋਂ ਮੈਂ ਜਾਂਦੀ ਆ ਹੱਥੀ ਸਾਵਾਂ ਕਰਦੀ ਆ, ਨਾਲੇ ਮੈਂ ਉਹ ਜਵਾਕੜੀ ਨੂੰ ਕਿਵੇਂ ਮੂੰਹ ਫਟਕਾਰ ਦੂੰਗੀ? ਜਿਹੜੀ ਕੋਈ ਗੱਲ ਹੋਈ ਭਈ ਗਲਤੀ ਮੇਰੀ ਮਾਂ 'ਚ ਹੋਈ, ਚਾਰ ਗੱਲਾਂ ਮੈਂ ਮਾਂ ਨੂੰ ਕਹਿ ਦੂੰਗੀ।
ਉਹ ਤੇਰੀ ਮਾਂ ਆ ਉਹ ਉਹ ਤੈਨੂੰ ਉੱਤੋਂ ਦੀ ਚਾਰ ਕਹਿ ਦੂਗੀ, ਤੈਨੂੰ ਮਿੰਟ 'ਚ ਬਰਿਆ ਲੂਗੀ ਉਹ।
ਚੱਲ ਛੱਡ ਪਰੇ, ਬਸ ਮੈਨੂੰ ਪਤਾ ਹੀ ਆ, ਤੁਸੀਂ ਸਿੱਧਾ ਹੀ ਕਹਿ ਦਿਓ ਵੀ ਭਾਈ ਮੈਂ ਤਾਂ ਜਾਣਾ ਨਹੀਂ। ਮੈਂ ਆਪ ਹੀ ਐਂ ਕਰਿਓ, ਸਵੇਰੇ ਦੇਖਦੀ ਆ ਮੈਂ, ਮੈਨੂੰ ਬੱਸ ਚੜਾਇਆ ਇੱਕ ਅੱਧੇ ਦਿਨ 'ਚ ਜੇ ਟਾਈਮ ਲੱਗਿਆ ਤੇ ਮੈਂ ਸਵੇਰੇ ਜਾਂਦੀ ਆ, ਤੇ ਨਹੀਂ ਆਪਦਾ ਆਪਦੀ ਮਾਂ ਨਾਲ ਜਾ ਕੇ ਗੱਲਾਂ ਕਰਿਆ। ਤੁਸੀਂ ਰਹੋ ਘਰ ਦੇ ਕੰਮ, ਨਾਲੇ ਨਿਗਾਹ ਰੱਖਿਓ ਘਰੇ।
ਗੱਲ ਜਾਣਦੀ ਨਹੀਂ ਤੂੰ, ਉਹਨੂੰ ਐਂ ਕਹਿਣਾ ਸੀ ਵੀ ਤੂੰ ਰਿਕਾਰਡਿੰਗ ਰਿਕੂਡਿੰਗ ਕਰ ਕੋਈ। ਅੱਜ ਕੱਲ੍ਹ ਫੋਨਾਂ ਦਾ ਜ਼ਮਾਨਾ।
ਉਹ ਜਵਾਕੜੀ ਕੀ ਰਿਕਾਰਡਿੰਗ ਕਰੂਗੀ? ਮੈਂ ਤਾਂ ਉਹਨੂੰ ਕਿਹਾ ਸੀ ਵੀ ਮੇਰੀ ਆਪਦੀ ਮੰਮੀ ਨਾਲ ਗੱਲ ਕਰਾ ਦੇ। ਮੈਨੂੰ ਪਤਾ ਕੀ ਕਹਿੰਦੀ ਵੀ ਦਾਦੀ ਤਾਂ ਮੇਰੀ ਸੁੱਤੀ ਪਈ ਆ ਤੇ ਮੰਮੀ ਅੰਦਰ ਪਈ ਆ ਤੇ ਮੈਂ ਤਾਂ ਚੋਰੀਆਂ ਫੋਨ ਲਾਵਾਂ। ਫਿਰ ਹੁਣ ਮੈਂ ਜਵਾਕੜੀ ਨੂੰ ਦੱਸ ਕੀ ਕਹਾਂ?
ਉਹ ਫਿਰ ਡਰਦੀ ਹੋਰ ਜਵਾਕੜੀ ਕੀ ਕਰੇ, ਉਹਨੇ ਚੋਰੀਓਂ ਹੀ ਲਾਉਣਾ ਸੀ।
ਤਾਂ ਹੀ ਤਾਂ ਫਿਰ ਮੈਂ ਉੱਥੇ ਜਾ ਕੇ ਸੋਹਣ ਹੀ ਕਰਨਾ। ਮੈਂ ਕਿਹੜਾ ਫੋਨ ਕਰਕੇ ਜਾਣਾ, ਸਿੱਧੇ ਮੱਥੇ ਜਾਊਂਗੀ, ਨਾਲੇ ਪਤਾ ਲੱਗ ਜੂਗਾ।
ਤੇ ਫਿਰ ਉਹ ਆਖਣਗੇ ਤੈਨੂੰ ਕੀ ਸੁਪਨਾ ਆ ਗਿਆ।
ਲੈ ਮੈਂ ਕਹਿ ਦੂੰ ਮੈਂ ਤਾਂ ਇੱਥੇ ਦਵਾਈ ਲੈਣ ਆਈ ਸੀ।
ਓਹੋ, ਦਵਾਈ ਲੈਣ ਤਾਂ ਗਈ ਸੀ, ਉਹਨਾਂ ਨੂੰ ਕੁੱਟਦੇ ਮਾਰਦੇ ਤੈਨੂੰ ਕੀ ਸੁਪਨਾ ਆ ਗਿਆ? ਕਿਸੇ ਨੇ ਤਾਂ ਦੱਸਿਆ ਹੀ ਹੋਊਗਾ।
ਉਹ ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਊਗਾ। ਜਦੋਂ ਮੈਂ ਆਪਦੀ ਭਤੀਜੀ ਨੂੰ ਲਾਇਆ ਨਾ ਫੋਨ, ਉਹਨੂੰ ਮੈਂ ਆਪੀ ਸਾਰਾ ਕੁਝ ਸਮਝਾ ਦੂੰਗੀ ਵੀ ਪੁੱਤ ਤੂੰ ਜਿਵੇਂ ਜਿਵੇਂ ਮੈਂ ਕਹਿੰਦੀ ਆ ਉਵੇਂ ਉਵੇਂ ਕਰੀ ਜਾਈਂ ਤੇ ਆਪੀ ਸਾਰਾ ਕੁਝ ਪਤਾ ਲੱਗ ਜੂਗਾ। ਸਾਰਾ ਕੁਝ ਮੇਰੇ ਤੇ ਛੱਡ ਦਿਓ ਜੇ ਨਹੀਂ ਤੁਸੀਂ ਜਾਣਾ। ਚੱਲ ਮੇਰੀ ਗੱਲ ਸੁਣੋ, ਆਹ ਰੋਟੀ ਬਣੀ ਪਈ ਆ, ਜੇ ਖਾਣੀ ਆ ਤਾਂ ਖਾ ਲਓ, ਪਾ ਕੇ ਦੇਵਾਂ?
ਬਸ ਹਜੇ ਭੁੱਖ ਨਹੀਂ ਗੀ।
ਚੱਲ ਠੀਕ ਆ, ਹਾਂ ਮੈਂ ਝਾੜੂ ਜਿਹਾ ਲਾ ਲਾਂ, ਫਿਰ ਦੇਖਦੇ ਆ।
ਨਾ, ਤੂੰ ਵੀ ਉਹਦੀ ਧੀ ਐ, ਤੂੰ ਕਿਹੜਾ ਖੈਰ ਪਾਏਂਗੀ। ਇੱਕੋ ਹੀ ਗੱਲਾਂ ਤੁਹਾਡੀਆਂ ਮਾਵਾਂ ਧੀਆਂ ਦੀਆਂ।